ਲੈ ਵੀ ਪਹਿਲਾਂ ਮੁੰਡਾ ਚੜ੍ਹਦਾ ਵੇਖਿਓ ਹੇ, ਉਹ ਚੜ੍ਹ ਗਿਆ ਜਵਾਨ। ਨਹੀਂ ਪਤਾ ਲੱਗਿਆ ਆ ਦੂਰੀ ਹਰੀ ਫੇਰ ਵੇਖੋ ਹੇ, ਆਹ ਵੇਖੋ। ਉਮਰ ਬਹੁਤ ਛੋਟੀ ਹੈ ਚੋਬਰ ਦੀ, ਪਰ ਘੋੜੀ ਤੇ ਚੜ੍ਹਦਾ ਵੇਖ ਕੇ ਜਮਾਂ ਸਵਾਦ ਆ ਜਾਂਦਾ। ਤੇ ਅੱਜ ਤੁਹਾਡੇ ਲਈ ਤਿੰਨ ਚਾਰ ਵਸ਼ੇਰੀਆਂ ਲਿਆਏ ਆ ਫੋਰ ਸੇਲ ਤੇ ਇੱਕ ਘੋੜੀ ਲੈ ਕੇ ਆਏ ਆ ਸੱਜਣੋ। ਸਵਾਦ ਨਾਲ ਵੀਡੀਓ ਦੇਖਿਓ, ਨਗੀਨੇ ਬਹੁਤ ਚੰਗੇ ਆ। ਤੇ ਬਾਕੀ ਭਰਾਵਾਂ ਦਾ ਪਿੰਡ ਹੈ ਚੱਕ ਮਰਾਣਾ, ਜ਼ਿਲ੍ਹਾ ਹੈ ਫਿਰੋਜ਼ਪੁਰ, ਤਹਿਸੀਲ ਹੈ ਜੀਰਾ, ਨੇੜੇ ਮਖੂ ਤਿੰਨ ਕਿਲੋਮੀਟਰ। ਤੇ ਆਹ ਬਹੁਤ ਚੰਗੀਆਂ ਇਹਨਾਂ ਦੇ ਕੋਲ ਵਸ਼ੇਰੀਆਂ, ਇੱਕ ਆ ਚੰਬੀ ਨੀਲੀ ਚੰਬੀ ਵਸ਼ੇਰੀ ਵੀ ਹੈ, ਇੱਕ ਆ Z ਬਲੈਕ ਵਸ਼ੇਰੀ ਵੀ ਤੇ ਇੱਕ ਮੱਥੇ ਪਟੇ ਵਾਲੀ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਵਿਖਾ ਕੇ ਹਟਿਆ। ਤੇ ਇੱਕ ਭਰਾਵਾਂ ਦੇ ਕੋਲ ਕਾਲੀ ਘੋੜੀ ਹੈ, ਪੂਰੀ Z ਬਲੈਕ ਘੋੜੀ। ਜੇ ਕੋਈ ਭਰਾ ਉਹਦਾ ਵੀ ਸ਼ੌਂਕ ਰੱਖਦਾ ਵੀ ਅਗਲੇ ਪਾਸੇ ਆਊਗੀ। ਇਹ ਆ ਆ ਗਈ ਸੱਜਣੋ, ਇਹ ਹੈਗੀ ਹੈ Z ਬਲੈਕ ਘੋੜੀ ਹੈ। ਜੇ ਕੋਈ ਭਰਾ ਚਿੱਟਾ ਕੁੜਤਾ ਪਜਾਮਾ ਪਾ ਕੇ ਕਾਲੀ ਘੋੜੀ ਤੇ ਬਹਿਣ ਦਾ ਸ਼ੌਕੀਨ ਹੈ, ਤੇ ਬਾਕੀ ਘੋੜੀ ਵੀ ਬੜੀ ਸ਼ੌਕੀਨ ਹੈ, ਘੋੜੀ ਬਹੁਤ ਮਜ਼ਬੂਤ ਹੈ, ਮੱਝੂ ਕੀ ਬਲੱਡ ਲਾਈਨ ਦੀ ਹੈ। ਕਿ ਸ਼ੁਰੂ ਕਰਦੇ ਹਾਂ ਵਸ਼ੇਰੀ ਤੋਂ। ਇਹ ਵਸ਼ੇਰੀ ਦੇ ਮੱਥੇ ਪਟਾ ਹੈ ਜੀ, ਦੋ ਪੈਰ ਚਿੱਟੇ ਹੈ ਤੇ ਉਮਰ ਹੈਗੀ ਹੈ ਸਿਰਫ ਚਾਰ ਮਹੀਨੇ। ਤੇ ਬਾਪ ਇਹਦਾ ਹੈ ਕਾਲੇ ਕਾਂਟੇ ਦਾ ਬੱਚਾ ਗੁਲਬਾਗ ਸੰਗਰਾਣਾ, ਤੇ ਮਾਂ ਹੈਗੀ ਹੈ ਹੀਰੇ ਘੋੜੇ ਮਲਤਾਨੀ ਪੱਤੀ ਵਾਲੇ ਦੀ ਬਾਹਠ ਪਲੱਸ ਘੋੜੀ। ਤੇ ਇਹਦੀ ਮਾਂ ਦੀ ਹਾਈਟ ਵੀ ਚੰਗੀ ਹੈ। ਗੁਲਬਾਗ ਸਰਾਣੇ 'ਚ ਆ ਗਿਆ ਕਾਲੇ ਕਾਂਟੇ ਦਾ ਬਲੈਗ, ਆਲੀਸ਼ਾਨ ਲਾਈਨ ਆ ਗਈ। ਬਾਕੀ ਵਛੇਰੀ ਹੱਥ ਨਹੀਂ ਧਰਾਉਂਦੀ, ਪਿੱਠ ਪੁੜਾ ਦੇਖੋ ਕਿੱਡਾ ਤਕੜਾ ਲੱਗਾ ਹੋਇਆ, marwari ਕਰੈਕਟਰ ਦੀ ਹੈ, ਮਜ਼ਬੂਤੀ ਇਹਦੀ ਮਾਂ ਵੱਲੋਂ ਆਈ ਹੋਈ ਹੈ, ਬਹੁਤ ਚੰਗੀ ਮਾਂ ਵੀ ਬਾਈ ਹੁਣਾਂ ਦੇ ਘਰੇ ਹੀ ਹੈ। ਤੇ ਬਾਕੀ ਕਾਲੇ ਕਾਂਟੇ ਹੋਣਾਂ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਬਾਈ ਕੱਲਾ ਕੱਲਾ ਭਰਾ ਜਾਣਦੇ ਹੋ। ਬਾਕੀ ਖੜਨੀ ਕਰਨੀ, ਛਾਤੀ ਕੱਢ ਕੇ ਖਲੋਣਾ, ਗਰਦਨ, ਬਿਊਟੀ, ਸਾਰੇ ਪੱਖ ਤੋਂ ਹੀ ਵਛੇਰੀ ਬਹੁਤ ਜ਼ਿਆਦਾ ਚੰਗੀ ਹੈ। ਸਿਰਫ ਚਾਰ ਮਹੀਨੇ ਉਮਰ ਹੈ ਸੱਜਣੋ ਤੇ ਇਹ ਫੋਰ ਸੇਲ ਹੈ। ਅਗਲੀ ਵਛੇਰੀ ਆ ਗਈ ਜੀ ਆਹ ਨੀਲੀ ਚੰਬੀ। ਇਹਦਾ ਖਾਨਦਾਨ ਵੀ ਬਹੁਤ ਵੱਡਾ ਹੈ ਸੱਜਣੋ। ਅਲਫਾਜ਼ ਘੋੜੇ ਦੀ ਪੋਤਰੀ ਹੈ, ਤਿੰਨ ਪੈਰ ਚਿੱਟੇ ਹੈ ਤੇ ਮੱਥੇ ਪਟਾ ਦੇਖ ਰਹੇ ਹੋ। ਉਮਰ ਹੈਗੀ ਹੈ ਸਾਢੇ ਚਾਰ ਮਹੀਨੇ। ਖਾਨਦਾਨ ਤੁਹਾਨੂੰ ਦੱਸਿਆ ਵੀ ਬਹੁਤ ਵੱਡਾ ਹੈ। ਬਾਪ ਇਹਦਾ ਹੈਗਾ ਅਲਫਰਾਜ, ਤੇ ਅਲਫਰਾਜ ਹੈਗਾ ਅਲਫਾਜ਼ ਘੋੜੇ ਦਾ, ਤੇ ਅਲਫਾਜ਼ ਹੈਗਾ ਹੈ ਦੇਵ ਦਾ, ਤੇ ਦੇਵ ਹੈਗਾ ਪ੍ਰਭਾਤ ਦਾ। ਬਾਪ ਵਾਲੇ ਪਾਸੇ ਹੋ ਗਿਆ। ਤੇ ਮਾਂ ਹੈਗੀ ਹੈ ਸੁਲਤਾਨ ਘੋੜੇ ਦੀ ਇਕਾਹਠ ਪਲੱਸ ਘੋੜੀ ਦੀ ਇਹ ਬੱਚੀ ਹੈ। ਮਾਂ ਦੀ ਹਾਈਟ ਵੀ ਚੰਗੀ ਹੈ, ਬਾਕੀ ਵਛੇਰੀ ਵੀ ਬਹੁਤ ਜ਼ਿਆਦਾ ਚੰਗੀ ਬਾਨੀ, ਕੱਦ ਬਹੁਤ ਵੱਡਾ ਕਰਨਾ, ਮਜ਼ਬੂਤ ਤੇ ਪੇਟਲ ਘੋੜੀ ਬਾਨਾ ਇਹਨੇ। ਉਹ ਤੁਸੀਂ ਇਹਦੀ ਕੱਦ ਵੇਖ ਲਓ, ਇਹਦੀ ਖੜਨੀ, ਇਹਦੀ ਗਰਦਨ ਬਹੁਤ ਸੋਹਣਾ ਯਾਰ। ਇਹਨੂੰ ਵੀ marwari ਕਰੈਕਟਰ ਲੱਗੇ ਹੋਏ ਆ। ਬਾਕੀ ਸ਼ੌਕੀਨ ਪੁਣਾ ਪੂਰਾ ਹੈ। ਬਾਕੀ ਸਾਨੂੰ ਦੱਸਿਆ ਵੀ ਹਾਈਟ ਕਰਨ ਵਾਲੀ ਵਛੇਰੀ ਹੈ, ਸਾਢੇ ਚਾਰ ਮਹੀਨੇ ਸਿਰਫ ਉਮਰ ਹੈ। ਇਹ ਚੰਗੀ ਲੱਗੇ ਬਾਬਤ ਗੱਲ ਕਰ ਲਿਓ। ਤੇ ਹੁਣ ਕਰਦੇ ਆਪਾਂ ਗੱਲ ਕਾਲੀ ਘੋੜੀ ਦੀ, ਜਿਹੜਾ ਮੈਂ ਤੁਹਾਨੂੰ ਸ਼ੁਰੂ ਚ ਮਾੜੀ ਝਲਕ ਵਿਖਾ ਕੇ ਹਟਿਆ। ਇਹ Z ਬਲੈਕ ਘੋੜੀ ਹੈ ਜੀ, ਮੱਝੂ ਕੀ ਲਾਈਨ ਦੀ। ਉਮਰ ਇਹਦੀ ਹੈਗੀ ਹੈ ਸੱਤ ਸਾਲ, ਹਾਈਟ ਫੱਟੀ ਵਾਲੀ ਪੂਰੀ ਪ੍ਰੋਪਰ ਸੱਠ ਪਲੱਸ ਹੈ ਜੀ। ਤੇ ਆਲੀਸ਼ਾਨ ਕਾਂਟਾ ਘੋੜਾ ਹੈ ਚਾਚੇ ਸਰਦਾਰ ਸੁਰਜੀਤ ਸੋਹ ਤੋਂ ਬਹਿਬਲ ਵਾਲਿਆਂ ਕੋਲੇ, ਆਪਾਂ ਫਲਮਾਇਆ ਵੀ ਹੋਇਆ ਹੈ ਘੋੜਾ। ਉਹ ਘੋੜੇ ਤੋਂ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਹੈ, ਪੰਜ ਮਹੀਨਿਆਂ ਦੀ ਗੱਭਣ ਹੈ। ਕਹਿੰਦਾ ਭਾ ਵੀ ਇੱਕ ਭਾਜ ਤੁਹਾਨੂੰ ਦੋ ਨਗੀਨੇ ਮਿਲ ਜਾਣੇ ਆ ਜੇ ਰੱਸਾ ਝੋਲੀ ਪੈ ਗਿਆ।
ਤੇ ਭਾਈ ਸਾਨੂੰ ਕਮੈਂਟਾਂ ਰਾਹੀਂ ਦੱਸ ਦਿਓ। ਬਾਕੀ ਘੋੜੀ ਇਹ ਵੀ ਨਹੀਂ ਜੇ ਛੱਡਣ ਵਾਲੀ, ਸਵਾਰੀ ਸਵੂਰੀ ਬੜੀ ਚੰਗੀ ਕਰਾਉਂਦੀ ਹੈ, ਸਵਾਰੀ ਦੀ ਵੀ ਪਾਸ ਹੈ। ਬੱਚੇ ਇਹਨੇ ਬੜੇ ਚੰਗੇ ਦਿੱਤੇ ਆ, ਜਿਹੜੀ ਮਗਰ ਚੰਬੀ ਵਛੇਰੀ ਦਿੱਤੀ ਇਹਨੇ, ਇਹ ਵੀ ਇਸੇ ਦੀ ਹੈ, ਤੇ ਇੱਕ ਅਗਲੇ ਪਾਸੇ Z ਬਲੈਕ ਜਿਹੜੀ ਵਿਖਾਈ ਸ਼ੁਰੂ ਚ, ਉਹ ਵੀ ਇਸੇ ਦੀ ਹੈ। ਬਾਕੀ ਭਾਈ ਤੁਸੀਂ ਇਹਦੇ ਬਾਬਤ ਵੀ ਗੱਲਬਾਤ ਕਰ ਸਕਦੇ ਹੋ। ਹੁਣ ਆਹ Z ਬਲੈਕ ਵਛੇਰੀ ਦੀ ਗੱਲ ਕਰਦੇ ਹਾਂ ਜੀ। ਇਹ ਵਛੇਰੀ ਦਾ ਬਾਪ ਹੈਗਾ ਸ਼ਮਸ਼ੇਰ, ਸ਼ਮਸ਼ੇਰ ਹੈਗਾ ਸ਼ਾਨ ਸਭਰਾਂ ਵਾਲੇ ਦਾ ਪੁੱਤ, ਯਾਨੀ ਕਿ ਦਾਦਾ ਆ ਗਿਆ ਸ਼ਾਨ ਸਭਰਾਂ ਵਾਲਾ। ਉਮਰ ਛੇ ਮਹੀਨੇ ਹੈ ਤੇ ਮਾਂ ਇਹਦੀ ਤੁਹਾਨੂੰ ਮੈਂ ਦਿਖਾ ਕੇ ਹਟਿਆ ਪਹਿਲਾਂ, ਮੱਝੂ ਕੀ ਲਾਈਂਦੀ ਹੈ। ਤੇ ਗੱਲ ਕਰੀਏ ਕਿ ਜੇ ਇਹਨਾਂ ਘੋੜਿਆਂ ਦੀ ਨਾ ਬਾਈ ਹੁਣੀ ਵੇਚ ਕਿਉਂ ਰਹੇ ਹੈ, ਬਾਈ ਹੁਣਾਂ ਦਾ ਕੰਮ ਹੈ ਜ਼ਮੀਨ ਦਾ ਜ਼ਿਆਦਾ ਸੱਜਣੋ, ਠੇਕੇ ਠੁਕੇ ਦੇ ਜ਼ਮੀਨ ਲੈਂਦੇ ਆ ਵੀਰ ਹੁਣੀ, ਤੇ ਹੱਥ ਫੇਰੀ ਬਹੁਤ ਘੱਟ ਹੁੰਦੀ ਹੈ। ਬਾਕੀ ਗਰੂਮਿੰਗ ਦੀ ਲੋੜ ਹੈ ਜਾਨਵਰਾਂ ਨੂੰ, ਬਾਕੀ ਕੋਈ ਘਾਟ ਨਹੀਂ ਨਗੀਨਿਆਂ ਦੇ ਵਿੱਚ। ਪਿੱਠ ਪੁੜੇ, ਕੰਨ ਕਨੌਤੀਆਂ, ਮੂੰਹ ਦੀਆਂ ਸ਼ੇਪਾਂ, ਤੁਸੀਂ ਭੌਰੀਆਂ ਭਾਰੀਆਂ ਦੀ ਬਿਲਕੁਲ ਸਾਫ਼ ਹੈ। ਬਾਕੀ ਪਿੱਠ ਪੁੜਾ ਬਹੁਤ ਸੋਹਣੀਆਂ, ਕਿਸੇ ਪਾਸਿਓਂ ਯਾਰ ਕੋਈ ਵੀ ਜਾਨਵਰ ਹੱਥ ਨਹੀਂ ਧਰਾਉਂਦਾ। ਤੁਸੀਂ ਕਿਸੇ ਵੀ ਜਾਨਵਰ ਪ੍ਰਤੀ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ ਤੇ ਰੱਸਾ ਝੋਲੀ ਪਵਾ ਸਕਦੇ ਹੋ ਸੱਜਣੋ। ਨਗੀਨੇ ਹੱਥੋਂ ਛੱਡਣ ਵਾਲੇ ਨਹੀਂ ਹੈ। ਮੈਨੂੰ ਇਹ ਵੀ ਪਤਾ ਕਿ ਜਿੱਦਾਂ ਅਕਸਰ ਹੀ ਆਪਾਂ ਕਹਿੰਦੇ ਹੁੰਦੇ ਵੀਡੀਓ ਪਾਉਂਦੇ ਆ ਤੇ ਬਾਅਦ ਚ ਜਾਨਵਰ ਸੇਲ ਹੋ ਜਾਂਦਾ, ਬਾਅਦ ਚ ਫੋਨ ਆਉਂਦੇ ਆ ਤੇ ਲੱਭਦਾ ਨਹੀਂ। ਬਾਕੀ ਭਰਾਵਾਂ ਦੀ ਨਾਲ ਨਾ ਬੜੀ ਚੰਗੀ ਤੇ ਬੜੀ ਪੁਰਾਣਾ ਕੰਮ ਹੈ, ਭਰਾਵਾਂ ਦੀ ਵਰਕਸ਼ਾਪ ਹੈ ਟਰੈਕਟਰਾਂ ਦੀ। ਟਰੈਕਟਰ ਮੋਡੀਫਾਈ ਕਰਾਉਣਾ ਕਿਸੇ ਵੀ ਭਰਾ ਨੇ ਤਾਂ ਧੂੜ ਕੱਢ ਦਿੰਦੇ ਆ ਸੱਜਣੋ। ਨਵੇਂ ਟਰੈਕਟਰਾਂ 'ਚ ਜਾਨ ਤਾਂ ਬਾਈ ਸਾਰੇ ਪਾ ਲੈਂਦੇ ਹੁੰਦੇ ਆ, ਪਰ ਗੱਲ ਉੱਥੇ ਬਣਦੀ ਹੈ ਜਦੋਂ ਐਦਾਂ ਪੁਰਾਣਾ ਟਰੈਕਟਰ ਆਵੇ ਤੇ ਉਹਦੇ 'ਚ ਨਵੇਂ ਜਿੰਨੀ ਜਾਨ ਪਾ ਕੇ ਕੋਈ ਬੰਦਾ ਜਾਦੂਗਰ ਹੋਵੇ ਨਾ ਟਰੈਕਟਰਾਂ ਦਾ, ਤੇ ਇਹ ਭਰਾ ਟਰੈਕਟਰਾਂ ਦੇ ਜਾਦੂਗਰ ਨੇ। ਇਹ ਤੁਹਾਨੂੰ ਪੁਰਾਣਾ ਟਰੈਕਟਰ ਲੈ ਕੇ ਆਓ ਤੇ ਉਹਦੇ 'ਚ ਇੰਨੀ ਕੁ ਜਾਨ ਪਾ ਦਿੰਦੇ ਆ ਕਿ ਨਵੇਂ ਟਰੈਕਟਰ ਨੂੰ ਵੀ ਪਿੱਛੇ ਸਿੱਟਦਾ ਹੈ। ਤੁਸੀਂ ਭਰਾ ਅਨੂਪ ਸੰਧੂ ਨਾਲ ਵੀ ਗੱਲਬਾਤ ਕਰ ਸਕਦੇ ਹੋ ਤੇ ਜਗਰਾਜ ਸੰਧੂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਆ ਇੱਕ ਵੀਰਾਂ ਨੇ ਆਪਦੇ ਘਰੇ ਹੀ ਆ ਮੈਸੀ ਤਿਆਰ ਕੀਤਾ ਟਰੈਕਟਰ ਬੜੇ ਸ਼ੌਂਕ ਨਾਲ, ਇਹਦੇ ਬਾਬਤ ਵੀ ਕਮੈਂਟ ਹੈ ਭਾਈ ਸਾਨੂੰ ਦੱਸ ਦਿਓ। ਵੀਰਿਆਂ ਨੂੰ ਕੋਈ ਵੀ ਨਗੀਨਾ ਲੈਣਾ ਹੈ ਤੇ ਭਰਾਵਾਂ ਨੂੰ ਫੋਨ ਲਾ ਲਿਓ। ਜੇ ਕੋਈ ਵੀ ਟਰੈਕਟਰ ਮੋਡੀਫਾਈ ਕਰਾਉਣਾ ਹੈ, ਟਰੈਕਟਰ ਦੀ ਧੂੜ ਕਢਾਉਣੀ ਹੈ ਚਾਹੁੰਦੇ ਹੋਗੇ, ਭਾਵੇਂ ਜਿੱਡਾ ਮਰਜ਼ੀ ਮਗਰ ਹਲ ਪਾਏ ਹੋਣ ਟਰੈਕਟਰ ਦੱਬੇ ਨਾ, ਤੇ ਵੀਰ ਅਨੂਪ ਸਿੰਘ ਤੇ ਬਾਈ ਜਗਰਾਜ ਸਿੰਘ ਨਾਲ ਗੱਲ ਕਰ ਲਿਓ। ਟਰੈਕਟਰਾਂ ਦੇ ਡਾਕਟਰ ਕਹਿੰਦੇ ਇਹਨਾਂ ਨੂੰ ਜੀਰੇ ਦੇ ਵਿੱਚ, ਜੀਰੇ ਦੇ ਵਿੱਚ ਹੀ ਇਹਨਾਂ ਦੀ ਵਰਕਸ਼ਾਪ ਹੈ ਸੱਜਣੋ। ਤੇ ਬਾਕੀ ਵੀਡੀਓ ਕਿਵੇਂ ਲੱਗੀ? ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਮਨਪ੍ਰੀਤ ਢਿੱਲੋਂ, ਹਰਵਿੰਦਰ ਢੀਂਡਸਾ, ਖਜਾਨ ਸਿੰਘ, ਨਗਿੰਦਰ ਬਰਾੜ, ਬੂਟਾ ਸਿੰਘ ਬਾਠ, ਸੁਰਿੰਦਰ ਸੰਧੂ, ਬਲਵੀਰ ਸਿੰਘ, ਨਾਸ਼ਾਦ ਸੰਧੂ, ਸਤਨਾਮ ਸਿੰਘ, ਨਿਰਭੈ ਧਾਰੀਵਾਲ, ਗੁਰਤਾਜ ਸਿੰਘ, ਸਾਹਿਬ ਵੜੈਚ। ਬਹੁਤ ਹੀ ਜਲਦ ਅਗਲੀ ਵੀਡੀਓ ਦੇ ਵਿੱਚ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਕੋਈ ਵੀ ਨਗੀਨਾ ਲੈਣਾ ਤੇ ਫਿਰ ਤੋਂ ਕਹਿਣਾ, ਵੀਡੀਓ ਪੈਂਦਾ ਹੀ ਨਗੀਨੇ ਵੇਚ ਜਾਂਦੇ ਹੁੰਦੇ ਆ ਸੱਜਣੋ। ਤੁਸੀਂ ਇਹਨਾਂ ਦੇ ਬਾਬਤ ਭਰਾ ਹੋਣਾ ਨਾਲ ਗੱਲਬਾਤ ਕਰ ਲਿਓ। ਜਿੱਦਾਂ ਦੇ ਵੀ ਨਗੀਨੇ ਤੁਹਾਨੂੰ ਦਿਸ ਰਹੇ ਆ, ਉਸ ਹਿਸਾਬ ਨਾਲ ਹੀ ਤੁਹਾਨੂੰ ਰੇਟ ਲੱਗ ਜੂਗਾ। ਇੱਕ ਵਾਰ ਬਾਈ ਹੋਣਾ ਨਾਲ ਫੋਨ ਤੇ ਗੱਲਬਾਤ ਜ਼ਰੂਰ ਕਰ ਲਿਓ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁਖ ਸੰਧੂ ਨੂੰ ਇਜਾਜ਼ਤ। ਬਾਕੀ ਤੁਹਾਨੂੰ ਨਗੀਨੇ ਕਿਵੇਂ ਲੱਗੇ ਇਹ ਸਾਨੂੰ ਕਮੈਂਟਾਂ ਦੇ ਬਾਬਤ ਜ਼ਰੂਰ ਦੱਸ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।